ਅੱਜ ਕੱਲ੍ਹ ਜਾਸੂਸਾਂ ਦਾ ਬੜਾ ਮਸਲਾ ਭਖਿਆ ਪਿਆ ਹੈ। ਸਿੱਖਸ ਫਾਰ ਜਸਟਿਸ ਵਾਲੇ ਗੁਰਪਤਵੰਤ ਸਿੰਘ ਪੰਨੂ ਨੂੰ ਮਾਰਨ ਦੀ ਇੱਕ ਸਾਜ਼ਿਸ਼ ਦੇ ਵਿੱਚ ਅਮਰੀਕਾ ਨੇ ਇੱਕ ਭਾਰਤੀ ਬੰਦੇ ਨਿਖਿਲ ਗੁਪਤਾ ਤੇ ਦੋਸ਼ ਲਾਏ ਨੇ ਕਿ ਉਸਨੇ ਇੱਕ ਅਮਰੀਕੀ ਬੰਦੇ ਨੂੰ ਪੰਨੂ ਨੂੰ ਮਾਰਨ ਦੀ ਸੁਪਾਰੀ ਦਿੱਤੀ ਸੀ, ਪਰ ਪਤਾ ਲੱਗਾ ਹੈ ਕਿ ਉਹ ਅਮਰੀਕੀ ਬੰਦਾ ਅਸਲ ਵਿੱਚ ਇੱਕ ਅਮਰੀਕੀ ਖੁਫੀਆ ਏਜੰਸੀ ਦਾ ਹੀ ਅੰਡਰ ਕਵਰ ਏਜੰਟ ਸੀ, ਜਾਂ ਕਹਿ ਲਓ ਜਾਸੂਸ ਸੀ। ਹੁਣ ਭਾਰਤ ਦੇ ਵਿੱਚ ਇਸ ਮਾਮਲੇ ਤੇ ਨਿਖਿਲ ਦੇ ਘਰ ਵਾਲੇ ਸੁਪਰੀਮ ਕੋਰਟ ਪਹੁੰਚੇ ਨੇ ਕਿ ਨਿਖਿਲ ਦੀ ਰਿਹਾਈ ਕਰਾਈ ਜਾਵੇ, ਸਾਡਾ ਬੰਦਾ ਛੁਡਵਾਓ, ਪਰ ਭਾਰਤ ਸਰਕਾਰ ਅਜੇ ਬਾਂਹ ਪੱਲਾ ਨਹੀਂ ਫੜਾ ਰਹੀ। ਖੈਰ, ਅੱਜ ਆਪਾਂ ਇੱਕ ਭਾਰਤੀ ਜਾਸੂਸ ਦੀ ਗੱਲ ਕਰਾਂਗੇ, ਦੱਸਾਂਗੇ ਕਹਾਣੀ, ਜੋ ਭਾਰਤ ਵੱਲੋਂ ਪਾਕਿਸਤਾਨ ਭੇਜਿਆ ਗਿਆ। ਆਪਣੀ ਹੁਸ਼ਿਆਰੀ ਨਾਲ ਉਹ ਜਾਸੂਸ ਪਾਕਿਸਤਾਨ ਦੇ ਵਿੱਚ ਵਕੀਲ ਬਣਿਆ, ਫਿਰ ਹੌਲੀ-ਹੌਲੀ ਪਾਕਿਸਤਾਨੀ ਫੌਜ ਵਿੱਚ ਭਰਤੀ ਹੋਇਆ ਤੇ ਉਸਨੇ ਐਸੇ ਕੰਮ ਕੀਤੇ ਕਿ ਪਾਕਿਸਤਾਨ ਦੀ ਫੌਜ ਦੇ ਮੇਜਰ ਰੈਂਕ ਤੱਕ ਉਹ ਅਫਸਰ ਬਣ ਗਿਆ ਸੀ। ਕਿਹਾ ਜਾਂਦਾ ਹੈ ਕਿ Salman Khan ਨੇ ਜੋ Ek Tha Tiger ਫਿਲਮ ਬਣਾਈ, ਉਹ ਇਸ ਭਾਰਤੀ ਜਾਸੂਸ ਦੀ ਜ਼ਿੰਦਗੀ ਤੇ ਬਣਾਈ ਗਈ ਸੀ। ਹਾਲਾਂਕਿ ਕੁਝ ਗੱਲਾਂ ਹੋਰ ਵੀ ਇਹਦੇ ਵਿੱਚ ਐਡ ਕੀਤੀਆਂ ਗਈਆਂ ਸੀ ਫਿਲਮ ਨੂੰ ਮਸਾਲੇਦਾਰ ਬਣਾਉਣ ਦੇ ਲਈ। ਸੋ ਅੱਜ ਆਪਾਂ ਇਸੇ ਭਾਰਤੀ ਜਾਸੂਸ ਬਾਰੇ ਗੱਲ ਕਰਾਂਗੇ, ਦੱਸਾਂਗੇ ਜੋ ਪਾਕਿਸਤਾਨ ਦੀ ਫੌਜ ਦੇ ਮੇਜਰ ਦੇ ਅਹੁਦੇ ਤੱਕ ਪਹੁੰਚ ਗਿਆ ਸੀ। ਪਰ ਅਜਿਹਾ ਕੀ ਹੋਇਆ ਕਿ ਇਹ ਭਾਰਤੀ ਜਾਸੂਸ ਪਾਕਿਸਤਾਨੀ ਫੌਜ ਨੇ ਫੜ ਲਿਆ ਤੇ ਉੱਥੇ ਉਸ ਨੂੰ ਟੌਰਚਰ ਕੀਤਾ ਜਾਂਦਾ ਰਿਹਾ, ਪਰ ਭਾਰਤ ਸਰਕਾਰ ਨੇ ਉਸ ਵੱਲੋਂ ਆਪਣੇ ਹੱਥ ਪਿੱਛੇ ਖਿੱਚ ਲਏ ਕਿ ਇਹ ਸਾਡਾ ਬੰਦਾ ਹੈ ਹੀ ਨਹੀਂ। ਕੌਣ ਸੀ ਉਹ ਜਾਸੂਸ, ਕੀ ਸੀ ਉਸ ਦਾ ਨਾਮ, ਕਿਵੇਂ ਬਣਿਆ ਉਹ ਭਾਰਤੀ ਜਾਸੂਸ, ਆਓ ਜਾਣਦੇ ਹਾਂ ਇਸ ਵੀਡੀਓ ਦੇ ਵਿੱਚ। ਇਸ ਜਾਸੂਸ ਦਾ ਨਾਮ ਸੀ ravinder kaushik, ਜੋ ਰਾਜਸਥਾਨ ਦਾ ਰਹਿਣ ਵਾਲਾ ਸੀ। ਇੱਕ ਅਦਾਕਾਰ ਬਣਨਾ ਚਾਹੁੰਦਾ ਸੀ। ਉਸ ਵਿੱਚ ਅਦਾਕਾਰੀ ਦੇ ਗੁਣ ਇੰਨੇ ਜ਼ਿਆਦਾ ਸੀ ਕਿ ਇੱਕ ਵਾਰ ਭਾਰਤ ਦੀ ਖੁਫੀਆ ਏਜੰਸੀ ਰਾਅ ਦੇ ਇੱਕ ਅਫਸਰ ਦੀ ਨਜ਼ਰ ਉਸ ਤੇ ਪੈ ਗਈ ਤੇ ਉਹਨਾਂ ਨੇ ਰਵਿੰਦਰ ਨੂੰ ਨੌਕਰੀ ਦੀ ਪੇਸ਼ਕਸ਼ ਕੀਤੀ। ਦਿੱਲੀ 'ਚ ਰਵਿੰਦਰ ਨੂੰ ਸਖਤ ਟ੍ਰੇਨਿੰਗ ਦਿੱਤੀ ਗਈ, ਉਸ ਨੂੰ ਉਰਦੂ ਸਿਖਾਈ ਗਈ, ਉਰਦੂ ਦੇ ਨਾਲ ਨਾਲ ਉਸ ਨੂੰ ਪੰਜਾਬੀ ਸਿਖਾਈ ਗਈ, ਕਿਉਂਕਿ ਪਾਕਿਸਤਾਨ ਦੇ ਜ਼ਿਆਦਾਤਰ ਹਿੱਸੇ ਵਿੱਚ ਪੰਜਾਬੀ ਬੋਲੀ ਜਾਂਦੀ ਹੈ। ਰਵਿੰਦਰ ਇੱਕ ਹਿੰਦੂ ਬ੍ਰਾਹਮਣ ਸੀ, ਇਸ ਲਈ ਰਵਿੰਦਰ ਨੂੰ ਇਸਲਾਮ ਬਾਰੇ ਸਿੱਖਿਆ ਦਿੱਤੀ ਗਈ ਤੇ ਸਖਤ ਟ੍ਰੇਨਿੰਗ ਮਗਰੋਂ ਉਸ ਨੂੰ ਮੁਸਲਮਾਨ ਪਹਿਚਾਣ ਦੇ ਕੇ 23 ਸਾਲ ਦੀ ਉਮਰੇ ਬਾਰਡਰ ਪਾਰ ਪਾਕਿਸਤਾਨ ਲੰਘਾ ਦਿੱਤਾ ਗਿਆ। 1975 ਵਿੱਚ ravinder kaushik ਨਾਲ ਸੰਬੰਧਿਤ ਸਾਰੇ ਸਰਕਾਰੀ ਰਿਕਾਰਡ ਇੰਡੀਆ ਦੇ ਵਿੱਚ ਰਾਅ ਦੁਆਰਾ ਨਸ਼ਟ ਕਰ ਦਿੱਤੇ ਗਏ ਤੇ ravinder kaushik ਨੂੰ ਇੱਕ ਨਵਾਂ ਨਾਮ ਤੇ ਇੱਕ ਨਵੀਂ ਪਛਾਣ ਦਿੱਤੀ ਗਈ। ਨਾਮ ਨਬੀ ਅਹਿਮਦ ਸ਼ਾਕਿਰ, ਨਾਗਰਿਕਤਾ ਪਾਕਿਸਤਾਨੀ, ਪਤਾ ਇਸਲਾਮਾਬਾਦ। ਇੱਥੋਂ ਤੱਕ ਕਿ ਮੁਸਲਮਾਨੀ ਧਰਮ ਅਨੁਸਾਰ ਉਸ ਦੀ ਸੁੰਨਤ ਵੀ ਕੀਤੀ ਗਈ ਸੀ।
ਉਸ ਨੂੰ ਨਵੇਂ ਨਾਂ ਤੇ ਨਵੀਂ ਪਛਾਣ ਨਾਲ ਪਾਕਿਸਤਾਨ ਭੇਜਿਆ ਗਿਆ। ਪਾਕਿਸਤਾਨ ਵਿੱਚ ਦਾਖਲ ਹੋਣ ਤੋਂ ਬਾਅਦ ਕਰਾਚੀ ਯੂਨੀਵਰਸਿਟੀ ਤੋਂ ਉਸਨੇ ਆਪਣੀ LLB ਪੂਰੀ ਕੀਤੀ, ਜੋ ਵਕੀਲ ਦੀ ਪੜ੍ਹਾਈ ਹੁੰਦੀ ਹੈ। ਖੂਫੀਆ ਏਜੰਸੀਆਂ ਦਾ ਮੁੱਖ ਕੰਮ ਹੁੰਦਾ ਹੈ ਦੂਜੇ ਮੁਲਕ ਦੀਆਂ ਅੰਦਰੂਨੀ ਗਤੀਵਿਧੀਆਂ, ਖਬਰਾਂ, ਜਾਣਕਾਰੀਆਂ ਕੱਢਣਾ ਤੇ ਕਿਸੇ ਮੁਲਕ ਦੇ ਫੌਜੀ ਡਿਪਾਰਟਮੈਂਟ ਵਿੱਚ ਹੀ ਮੁੱਖ ਰੂਪ ਵਿੱਚ ਇਹ ਜਾਣਕਾਰੀਆਂ ਹੁੰਦੀਆਂ, ਕਿਉਂਕਿ ਫੌਜ ਨੇ ਹੀ ਤਾਂ ਜੰਗ ਲੜਨੀ ਹੁੰਦੀ ਹੈ। ਇਹ ਸੋਚ ਕੇ ਕੌਸ਼ਿਕ ਨੇ ਪਾਕਿਸਤਾਨੀ ਫੌਜ ਵਿੱਚ ਭਰਤੀ ਹੋਣ ਦਾ ਰਾਹ ਚੁਣਿਆ। ਕਾਨੂੰਨ ਦੀ ਪੜ੍ਹਾਈ ਕਰਨ ਤੋਂ ਬਾਅਦ ਉਸ ਨੇ ਪਾਕਿਸਤਾਨੀ ਫੌਜ ਵਿੱਚ ਨੌਕਰੀ ਕੀਤੀ। ਫੌਜੀ ਲੇਖਾ ਵਿਭਾਗ ਦੇ ਵਿੱਚ ਇੱਕ ਕਮਿਸ਼ਨਡ ਅਫਸਰ ਵਜੋਂ ਉਹ ਮੇਜਰ ਦੇ ਅਹੁਦੇ ਤੱਕ ਪਹੁੰਚ ਗਿਆ ਸੀ। ਪਾਕਿਸਤਾਨੀ ਫੌਜ ਵਿੱਚ ਰਹਿੰਦਿਆਂ ravinder kaushik ਨੂੰ ਇੱਕ ਕੁੜੀ ਅਮਾਨਤ ਨਾਲ ਪਿਆਰ ਹੋ ਗਿਆ ਤੇ ਅਮਾਨਤ ਦੇ ਪਿਤਾ ਫੌਜੀ ਯੂਨਿਟ ਵਿੱਚ ਦਰਜੀ ਦਾ ਕੰਮ ਕਰਦੇ ਸੀ। ਦੋਵਾਂ ਦਾ ਵਿਆਹ ਹੋਇਆ। ਕੌਸ਼ਿਕ ਦੇ ਫੜੇ ਜਾਣ ਤੱਕ ਅਮਾਨਤ ਨੂੰ ਕਦੇ ਵੀ ਨਹੀਂ ਸੀ ਪਤਾ ਕਿ ਉਸ ਦਾ ਸਾਥੀ, ਉਸ ਦਾ ਘਰਵਾਲਾ ਨਬੀ ਅਹਿਮਦ ਸ਼ਾਕਿਰ ਨਹੀਂ, ਸਗੋਂ ravinder kaushik ਨਾਮ ਦਾ ਇੱਕ ਭਾਰਤੀ ਜਾਸੂਸ ਹੈ, ਇੱਕ ਭਾਰਤੀ ਨਾਗਰਿਕ ਹੈ। ਕੌਸ਼ਿਕ ਨੇ ਆਪਣੀ ਅਸਲ ਪਛਾਣ ਲੁਕਾ ਕੇ ਪਾਕਿਸਤਾਨ ਵਿੱਚ ਆਪਣੀ ਪੜ੍ਹਾਈ ਪੂਰੀ ਕੀਤੀ, ਉੱਥੇ ਫੌਜ 'ਚ ਭਰਤੀ ਹੋ ਗਿਆ। ਅੰਦਰੋਂ ਇੱਕ ਤੋਂ ਵੱਧ ਕਈ ਖੂਫੀਆ ਸੂਚਨਾਵਾਂ, ਜਾਣਕਾਰੀਆਂ ਭਾਰਤ ਭੇਜੀਆਂ, ਪਰ ਕਿਸੇ ਨੇ ਉਸ ਤੇ ਕਦੇ ਸ਼ੱਕ ਨਹੀਂ ਸੀ ਕੀਤਾ। ਉਸ ਦਾ ਰਾਜ਼ 1983 ਵਿੱਚ ਖੁੱਲ੍ਹਿਆ, ਪਰ ਉਹ ਵੀ ਉਸ ਦੀ ਆਪਣੀ ਨਹੀਂ, ਸਗੋਂ ਕਿਸੇ ਹੋਰ ਦੀ ਗਲਤੀ ਨਾਲ। ਭਾਰਤੀ ਖੂਫੀਆ ਏਜੰਸੀ ਰਾਅ ਨੇ ਕੌਸ਼ਿਕ ਦੇ ਸੰਪਰਕ ਵਿੱਚ ਰਹਿਣ ਦੇ ਲਈ ਆਪਣਾ ਇੱਕ ਹੋਰ ਜਾਸੂਸ ਇਨਾਇਤ ਮਸੀਹਾ ਪਾਕਿਸਤਾਨ ਭੇਜਿਆ ਸੀ। ਮਸੀਹਾ ਨੂੰ ਪਾਕਿਸਤਾਨੀ ਖੂਫੀਆ ਏਜੰਸੀਆਂ ਨੇ ਫੜ ਲਿਆ ਤੇ ਪੁੱਛਗਿੱਛ ਦੌਰਾਨ ਉਹ ਟੁੱਟ ਗਿਆ ਤੇ ਉਸਨੇ ਮੇਜਰ ਨਬੀ ਅਹਿਮਦ ਸ਼ਾਕਿਰ ਯਾਨੀ ravinder kaushik ਦੇ ਰਾਜ਼ ਦਾ ਵੀ ਖੁਲਾਸਾ ਕਰ ਦਿੱਤਾ। ਪਾਕਿਸਤਾਨੀ ਅਧਿਕਾਰੀਆਂ ਨੇ ਮਸੀਹਾ ਨੂੰ ravinder kaushik ਨੂੰ ਪਾਰਕ ਵਿੱਚ ਬੁਲਾਉਣ ਲਈ ਕਿਹਾ। ਜਦੋਂ ਕੌਸ਼ਿਕ ਮਸੀਹਾ ਦੇ ਸੱਦੇ ਤੇ ਪਾਕਿਸਤਾਨ ਦੇ ਉਸ ਪਾਰਕ ਵਿੱਚ ਪਹੁੰਚਿਆ ਤਾਂ ਉਸ ਨੂੰ ਜਾਸੂਸੀ ਦੇ ਦੋਸ਼ ਵਿੱਚ ਗ੍ਰਿਫਤਾਰ ਕਰ ਲਿਆ ਗਿਆ। ਉਦੋਂ ਉਹ 29 ਸਾਲਾਂ ਦਾ ਸੀ। ਅਗਲੇ 2 ਸਾਲ ਤੱਕ ਉਸ ਨੂੰ ਸਖਤ ਤਸੀਹੇ ਝੱਲਣੇ ਪਏ। ਉਸ ਨੂੰ ਇਹ ਵੀ ਲਾਲਚ ਦਿੱਤਾ ਗਿਆ ਕਿ ਜੇਕਰ ਉਹ ਭਾਰਤੀ ਏਜੰਸੀਆਂ ਦੀਆਂ ਸੂਚਨਾਵਾਂ ਨੂੰ ਪਾਕਿਸਤਾਨ ਨੂੰ ਦੇਵੇ ਤਾਂ ਉਸ ਨੂੰ ਰਿਹਾ ਕਰ ਦਿਆਂਗੇ। ਕੌਸ਼ਿਕ ਨੇ ਤਸ਼ੱਦਦ ਸਹਿ ਲਿਆ, ਪਰ ਮੂੰਹ ਨਹੀਂ ਖੋਲ੍ਹਿਆ। ਉਸ ਨੂੰ 1985 ਵਿੱਚ ਮੌਤ ਦੀ ਸਜ਼ਾ ਸੁਣਾਈ ਗਈ, ਜੋ ਕਿ ਬਾਅਦ ਵਿੱਚ ਉਮਰ ਕੈਦ ਵਿੱਚ ਬਦਲ ਦਿੱਤੀ ਗਈ। ravinder kaushik ਨੂੰ ਕਦੇ ਸਿਆਲਕੋਟ, ਕਦੇ ਕੋਟ ਲਖਪਤ ਤੇ ਕਦੇ ਮੀਆਂਵਾਲੀ ਜੇਲ੍ਹ ਦੇ ਵਿੱਚ ਰੱਖਿਆ ਗਿਆ। ਉੱਥੇ ਉਸ ਤੇ ਤਸ਼ੱਦਦ ਹੁੰਦਾ ਰਿਹਾ। ਉਸ ਨੂੰ ਖਾਣ ਨੂੰ ਪੂਰੀ ਰੋਟੀ ਪਾਣੀ ਵੀ ਨਹੀਂ ਸੀ ਮਿਲਦਾ। ਨਵੰਬਰ 2001 ਵਿੱਚ ਤਪਦਿਕ ਤੇ ਦਿਲ ਦਾ ਦੌਰਾ ਪੈਣ ਕਰਕੇ ਜੇਲ੍ਹ ਵਿੱਚ ਹੀ ਉਸ ਦੀ ਆਖਰਕਾਰ ਮੌਤ ਹੋ ਗਈ ਸੀ। ਇੱਥੋਂ ਤੱਕ ਕਿ ਉਸ ਦੀ ਮ੍ਰਿਤਕ ਦੇਹ ਵੀ ਭਾਰਤ ਨਹੀਂ ਆ ਸਕੀ। ਪੁੱਤਰ ਦੇ ਸਦਮੇ ਦੇ ਵਿੱਚ ਉਸ ਦੇ ਪਿਤਾ ਦੀ ਵੀ ਦਿਲ ਦਾ ਦੌਰਾ ਪੈਣ ਕਰਕੇ ਮੌਤ ਹੋ ਗਈ। ਦਾ ਟੈਲੀਗ੍ਰਾਫ ਦੀ ਰਿਪੋਰਟ ਮੁਤਾਬਕ ਮਰਨ ਤੋਂ ਪਹਿਲਾਂ ਉਸ ਨੇ ਖੂਫੀਆ ਤਰੀਕੇ ਨਾਲ ਕਈ ਆਪਣੇ ਪਰਿਵਾਰ ਨੂੰ ਖੱਤ ਲਿਖੇ ਸੀ। ਇਹਨਾਂ ਖੱਤਾਂ ਵਿੱਚ, ਇਹਨਾਂ ਚਿੱਠੀਆਂ 'ਚ ਉਸ ਉੱਪਰ ਹੋ ਰਹੇ ਬੇਤਹਾਸ਼ਾ ਜ਼ੁਲਮਾਂ ਬਾਰੇ ਉਸ ਨੇ ਲਿਖਿਆ ਹੁੰਦਾ ਸੀ।
ਪਰ ਭਾਰਤ ਸਰਕਾਰ ਉਸ ਕੋਲੋਂ ਆਪਣੇ ਹੱਥ ਖਿੱਚ ਚੁੱਕੀ ਸੀ ਕਿ ਇਹ ਸਾਡਾ ਬੰਦਾ ਨਹੀਂ, ਸਾਡਾ ਜਾਸੂਸ ਨਹੀਂ। ਹਿੰਦੁਸਤਾਨ ਟਾਈਮਜ਼ ਦੀ ਇੱਕ ਪੁਰਾਣੀ ਰਿਪੋਰਟ ਵਿੱਚ ਉਸ ਚਿੱਠੀ ਦਾ ਵੀ ਜ਼ਿਕਰ ਹੈ ਜੋ ਉਸਨੇ ਆਪਣੀ ਮੌਤ ਤੋਂ ਸਿਰਫ 3 ਦਿਨ ਪਹਿਲਾਂ ਲਿਖੀ ਸੀ। ਉਸਨੇ ਲਿਖਿਆ ਕਿ ਜੇ ਮੈਂ ਅਮਰੀਕਨ ਜਾਸੂਸ ਹੁੰਦਾ, ਅਮਰੀਕਨ ਹੁੰਦਾ, ਤਾਂ 3 ਦਿਨਾਂ ਦੇ ਅੰਦਰ ਇਸ ਜੇਲ੍ਹ ਤੋਂ ਬਾਹਰ ਆ ਜਾਂਦਾ। ਉਸਦੇ ਪਰਿਵਾਰ ਨੂੰ ਸਰਕਾਰ ਤੋਂ ਹਰ ਮਹੀਨੇ ਸਿਰਫ 500 ਰੁਪਏ ਮਿਲਦੇ ਰਹੇ, ਜੋ ਕਿ ਬਾਅਦ ਵਿੱਚ 2000 ਰੁਪਏ ਹੋ ਗਏ। 2006 ਵਿੱਚ ਕੌਸ਼ਿਕ ਦੀ ਮਾਂ ਅਮਲਾ ਦੇਵੀ ਦੀ ਮੌਤ ਤੋਂ ਬਾਅਦ ਇਹ ਮਦਦ ਵੀ ਬੰਦ ਹੋ ਗਈ। ਉਸ ਵੇਲੇ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ravinder kaushik ਨੂੰ ਬਲੈਕ ਟਾਈਗਰ ਦਾ ਖਿਤਾਬ ਦਿੱਤਾ ਸੀ। ਇਸੇ ਕਰਕੇ ਸਲਮਾਨ ਦੀ ਫਿਲਮ ਦਾ ਨਾਮ ਸੀ ek tha tiger।